ਰਾਜਕਿਰਨ, ਇੱਥੇ ਮੈਂ ਟਾਈਮ ਲਵਾਂਗਾ। ਅੱਜ ਬਹੁਤ ਮੇਰੇ ਕੋਲ ਸੀਰੀਅਸ ਇੱਕ ਇਸ਼ੂ ਹੈਗਾ ਆ, ਜਿਹੜਾ ਕਿ ਮੈਨੂੰ ਸ਼ਾਇਦ ਡਿਸਕਸ ਕਰਦੇ ਵੀ ਚੰਗਾ ਨਹੀਂ ਲੱਗ ਰਿਹਾ ਹੈਗਾ। ਉਹ ਹੈਗਾ ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਆ, ਕੁੜੀਆਂ ਆ, ਉਹ ਬਾਹਰ ਟਰੱਕ ਚਲਾਉਂਦੀਆਂ ਹੈਗੀਆਂ। ਉਹਨਾਂ ਵੱਲੋਂ ਇਹ ਇਸ਼ੂ ਰੇਜ਼ ਕੀਤਾ ਗਿਆ ਹੈਗਾ ਕਿ ਸਾਨੂੰ ਸਾਡੇ Punjabi ਟਰੱਕਰਾਂ ਵੱਲੋਂ ਸਟਾਕ ਕੀਤਾ ਜਾ ਰਿਹਾ ਬਾਹਰ।
That's bad.
ਬਹੁਤ ਹੀ ਜ਼ਿਆਦਾ ਬੁਰੀ ਗੱਲ ਹੈਗੀ ਆ। ਇੱਥੋਂ ਤੱਕ ਹਾਲਾਤ ਆਏ ਆ ਕਿ ਇੱਕ ਕੁੜੀ ਨੇ ਆਣ ਕੇ ਇੱਥੇ ਮੈਨੂੰ ਆਫਿਸ ਮੇਰੇ ਨਾਲ ਮੁਲਾਕਾਤ ਕੀਤੀ। ਉਹਨੇ ਇੱਕ ਪੇਜ ਦਿਖਾਇਆ ਜਿਹੜਾ ਕਿ ਇੱਕ ਆਪਣੇ Punjabi ਡਰਾਈਵਰ ਨੇ Punjabi ਦੇ ਵਿੱਚ ਉਹਦੇ ਟ੍ਰੇਲਰ ਦੇ ਪਿੱਛੇ ਨੋਟ ਚਿਪਕਾਇਆ।
ਅੱਛਾ।
ਠੀਕ ਹੈ। ਔਰ ਉਹਨੇ ਮਤਲਬ ਕਿ ਪੂਰਾ ਉਹਦੀ ਕਾਰਵਾਈ ਟਰਾਈ ਕੀਤੀ ਕਰਨ ਦੀ, ਪਰ ਡੈਫੀਨਿਟਲੀ ਮਤਲਬ ਕਿ ਕੋਈ ਕਾਰਵਾਈ ਜ਼ਿਆਦਾ ਨਹੀਂ ਹੋਈ ਉਹਦੇ ਉੱਤੇ। ਪਰ ਮਤਲਬ ਕਿ ਤੁਸੀਂ ਦੇਖੋ ਵੀ ਕਿੰਨੀ ਗਿਰੀ ਹੋਈ ਮਤਲਬ ਕਿ ਮਾਨਸਿਕਤਾ ਲੈ ਕੇ ਅਸੀਂ ਆ ਗਏ ਹਾਂ ਇੱਥੇ ਹੁਣ। ਕਿੰਨੀ ਗਿਰੀ ਹੋਈ ਜਿਹੜੀ ਆ ਇਹ ਸਾਡੀ ਮਾਨਸਿਕਤਾ ਹੋ ਗਈ ਆ ਕਿ ਅਸੀਂ ਆਪਣੀਆਂ ਧੀਆਂ ਭੈਣਾਂ ਦੇ ਟ੍ਰੇਲਰਾਂ ਦੇ ਉੱਤੇ ਪਿੱਛੇ ਨੋਟ ਲਾਉਣ ਲੱਗ ਗਏ ਹਾਂ। ਮਤਲਬ ਡੁੱਬ ਕੇ ਮਰ ਜਾਓ ਯਾਰ ਸ਼ਰਮ ਦੇ ਨਾਲ। ਮਤਲਬ ਕਿ ਜੇ ਕੋਈ ਸੁਣਦਾ ਨਾ ਬੰਦਾ, ਜੇ ਨਹੀਂ ਕਿਸੇ ਨੇ ਵੀ ਕੀਤਾ, ਜੇ ਉਹ ਕੋਈ ਬੰਦਾ ਸੁਣਦਾ, ਮੈਂ ਕਹਿੰਦਾ ਡੁੱਬ ਕੇ ਮਰ ਜਾਏ।
ਇਸ ਤਰ੍ਹਾਂ ਦੀ ਘਾਟ ਆ, ਹੋਰ ਨਹੀਂ ਕੋਈ ਗੱਲ ਵੀ ਜਦੋਂ ਪੁਲਿਸ ਦੇ ਡਿੱਕੇ ਚੜ੍ਹਨਗੇ ਤਾਂ ਇਹਨਾਂ ਨੇ ਸੂਤ ਆਉਣਾ।
ਮਤਲਬ ਨਹੀਂ ਨਹੀਂ, ਰਾਜਕਰਨ, ਪੁਲਿਸ ਦੇ ਨਹੀਂ ਯਾਰ, ਤੁਸੀਂ ਮਤਲਬ ਇਹ ਇੰਨੇ ਗਿਰ ਗਏ ਆ ਤੁਸੀਂ, ਹੈਂ, ਤੁਹਾਨੂੰ ਇੰਨੀ ਸ਼ਰਮ ਨਹੀਂ ਆਉਂਦੀ ਵੀ ਤੁਹਾਡੇ ਨਾਲ ਤੁਹਾਡੀ ਕੋਈ ਧੀ ਭੈਣ ਆਪਣਾ ਕੰਮ ਕਰ ਰਹੀ ਆ, ਆਪਣੇ ਨਾਲ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰ ਰਹੀ ਹੈ, ਔਰ ਤੁਸੀਂ ਉਹਦੇ ਮੈਸੇਜ ਲਿਖ ਰਹੇ ਆ ਕਿ ਆਂਟੀਆਂ ਹੁਣ ਟਰੱਕ ਚਲਾਉਣ ਲੱਗ ਗਈਆਂ, ਆਂਟੀਆਂ ਇਹ, ਆਂਟੀਆਂ ਉਹ, ਮਤਲਬ what the hell man, this is not right.
ਤੁਹਾਨੂੰ ਕੀ ਹੈ?
I think ਜਿੰਨੀਆਂ ਵੀ ਅੱਜ ਤੱਕ ਆਪਾਂ ਡਿਸਕਸ਼ਨ ਕੀਤੀਆਂ ਇਸ Radio ਦੇ ਉੱਤੇ, ਜਿੰਨੀਆਂ ਵੀ ਆਪਣੀਆਂ ਗਿਰੀਆਂ ਹੋਈਆਂ ਹਰਕਤਾਂ ਆ, ਸਾਰਿਆਂ ਨਾਲੋਂ ਗਿਰੀ ਹੋਈ ਹਰਕਤ ਆ।
ਬਿਲਕੁਲ, ਮੋਰਲੀ, ਐਥੀਕਲੀ।
ਸਾਰਿਆਂ ਨਾਲੋਂ ਗਿਰੀ ਹੋਈ ਹਰਕਤ।
ਦੇਖੋ, Punjabi ਤੇ ਜਾਣੇ ਜਾਂਦੇ ਆ ਵੀ ਲੋਕਾਂ ਦੀਆਂ ਧੀਆਂ ਦੀ ਇੱਜ਼ਤਾਂ ਦੀ ਪੱਤ ਜਿਹੜੀ ਆ ਉਹ ਬਚਾਉਣ ਵਾਲੇ, ਤੇ ਤੁਸੀਂ ਕਿਹੜੇ ਕੁਰਾਹੇ ਪਏ ਆ।